ਸ਼੍ਰੀ ਰਾਮ ਲੀਲਾ ਦੁਸ਼ਹਿਰਾ ਸੰਮਤੀ ਗੁਰਾਇਆ ਵੱਲੋਂ ਸ਼੍ਰੀ ਸ਼੍ਰੀ 1008 ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਗੁਰਾਇਆ ਵਿਖੇ ਦੁਸ਼ਹਿਰੇ ਦਾ ਤਿਉਹਾਰ ਦਾਣਾ ਮੰਡੀ ਵਿਖੇ ਮਨਾਇਆ ਗਿਆ। ਇਸ ਮੌਕੇ ਸੁੰਦਰ ਝਾਕੀਆਂ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼ੁਰੂ ਹੋਈਆਂ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀਆਂ ਹੋਈਆਂ ਦੁਸ਼ਹਿਰਾ ਗਰਾਊਂਡ ਦਾਣਾ ਮੰਡੀ ਵਿਖੇ ਪਹੁੰਚੀਆਂ। ਇਸ ਸਮਾਗਮ ਵਿੱਚ ਹਲਕਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ, ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਮੁਬਾਰਕਬਾਦ ਦਿੱਤੀਆਂ। ਇਸ ਮੌਕੇ ਪ੍ਰਮੋਦ ਕੌਸ਼ਲ ਰੋਮੀ ਨੇ ਰਾਮਲੀਲਾ ਅਤੇ ਦੁਸ਼ਹਿਰੇ ਵਿੱਚ ਸਹਿਯੋਗ ਦੇਣ ਲਈ ਸਮੂਹ ਸ਼ਹਿਰ ਨਿਵਾਸੀਆਂ, ਸਮੂਹ ਸੰਸਥਾਵਾਂ, ਨਗਰ ਕੌਂਸਲ ਗੁਰਾਇਆ, ਸਫਾਈ ਸੇਵਕ ਯੂਨੀਅਨ ਗੁਰਾਇਆ, ਮਾਰਕੀਟ ਕਮੇਟੀ ਗੁਰਾਇਆ, ਆੜ੍ਹਤੀ ਐਸੋਸੀਏਸ਼ਨ ਗੁਰਾਇਆ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਪਾਵਨ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਬਹੁਤ ਹੀ ਸਤਿਕਾਰਤ ਰਿਸ਼ੀ ਕੁਟੀਆ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਔਰ ਦੁਸਹਿਰਾ ਪ੍ਰਬੰਧਕ ਕਮੇਟੀ ਦੇ ਯਤਨਾਂ ਸਦਕਾ ਇਹ ਦੁਸਹਿਰੇ ਦਾ ਪਾਵਨ ਤਿਉਹਾਰ ਸਮੁੱਚੀ ਸਾਧ ਸੰਗਤ, NRI ਸਾਥੀਆਂ, ਗੁਰਾਇਆ ਸ਼ਹਿਰ ਦੇ ਦਾਨੀ ਸੱਜਣਾ, ਸਾਰੇ ਹੀ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ। ਇਹ ਤਿਉਹਾਰ ਬਦੀ ਤੇ ਨੇਕੀ ਦੀ ਜਿੱਤ, ਜਿਹੜਾ ਕਿ ਇੱਕ ਪ੍ਰਤੀਕ ਆ, ਜਿਹੜਾ ਚਿੰਨ੍ਹ ਆ। ਸੋ ਇਸ ਤਿਉਹਾਰ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਕਿਵੇਂ ਆਪਸੀ ਭਾਈਚਾਰੇ ਦੀ ਸਾਂਝ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਇਹ ਤਿਉਹਾਰ ਜਿਹੜੇ ਆ ਬਹੁਤ ਹੀ ਵੱਡਾ ਰੋਲ ਅਪਣਾਉਂਦੇ ਨੇ। ਕਿਵੇਂ ਜਿਹੜਾ ਰਾਮ ਤੇ ਲਕਸ਼ਮਣ ਭਰਾਵਾਂ ਦੀ ਜਿਹੜੀ ਜੋੜੀ ਆ, ਕਿਵੇਂ ਆਪਸੀ ਭਾਈਚਾਰੇ ਨੂੰ, ਆਪਸੀ ਪਿਆਰ ਸਨੇਹ ਨੂੰ ਕਿਵੇਂ ਜਿਹੜਾ ਪ੍ਰਗਟਾਉਂਦਾ ਆ। ਸੋ ਆਪਾਂ ਨੂੰ ਇਹ ਸਾਰੀ ਸੇਧ ਲੈ ਕੇ ਜੋ ਮਨੁੱਖਤਾ ਤੇ ਮਾਨਵਤਾ ਦੇ ਕਲਿਆਣ ਦੇ ਲਈ ਆਪਾਂ ਸੇਵਾ ਦੇ ਲਈ ਕੰਮ ਕਰਦੇ ਆ, ਉਸ ਤੇ ਹੋਰ ਆਪਾਂ ਨੂੰ ਅੱਗੇ ਆਉਣਾ ਚਾਹੀਦਾ ਆ। ਸੋ ਮੈਂ ਅੱਜ ਦੇ ਇਸ ਪਾਵਨ ਤਿਉਹਾਰ ਦੇ ਉੱਤੇ ਜਿੱਥੇ ਮੈਂ ਆਪ ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਲੱਖ ਲੱਖ ਵਧਾਈ ਦਿੰਦਾ ਆ ਔਰ ਨਾਲ ਦੀ ਨਾਲ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਨਗਰ ਕੌਂਸਲ ਗੁਰਾਇਆ ਦੇ ਕੌਂਸਲਰ ਸਾਹਿਬਾਨ ਨੇ, ਸਾਡੇ ਪ੍ਰਧਾਨ ਜੀ, ਸਾਡੇ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਜੀ, ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਸਾਰੇ ਹੀ ਕੌਂਸਲਰ ਸਾਹਿਬਾਨ, ਸਾਡੇ ਸੰਜੇ ਅਟਵਾਲ ਜੀ ਸੰਗਠਨ ਇੰਚਾਰਜ, ਸਾਰੇ ਹੀ ਸਤਿਕਾਰਤ ਅੱਜ ਸਟੇਜ ਤੇ ਜਿਹੜੇ ਹੈਗੇ ਆ ਦਰਜਾ ਬਦਰਜਾ ਲੀਡਰ ਸਾਹਿਬਾਨ ਅੱਜ ਜਿਹੜੇ ਹੈਗੇ ਆ ਲੱਖ ਲੱਖ ਵਧਾਈ ਦੇਣ ਲਈ ਪੁੱਜੇ ਆ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਮੈਂ ਤਾਂ ਸਿਰਫ ਇੱਕੋ ਇੱਕ ਬੇਨਤੀ ਕਰਦਾ ਹਾਂ ਕਿ ਆਓ ਆਪਾਂ ਇਹਨਾਂ ਆਦਰਸ਼ਾਂ ਤੇ ਚੱਲ ਕੇ ਆਪਾਂ ਉਹਨਾਂ ਰਹਿਬਰਾਂ ਜਿਹੜੇ ਉਹਨਾਂ ਨੇ ਪਾਏ ਪੂਰਨੇ ਆ, ਜਿਹੜੀਆਂ ਉਹਨਾਂ ਨੇ ਅਮਿੱਟ ਪੈੜਾਂ, ਜਿਹੜੀਆਂ ਅਮਿੱਟ ਛਾਪਾਂ ਆਪਾਂ ਨੂੰ ਛੱਡੀਆਂ, ਉਹਨਾਂ ਤੇ ਚੱਲ ਕੇ ਜਿਹੜਾ ਹੈਗਾ ਆਪਾਂ ਆਪਣਾ ਵੀ ਜੀਵਨ ਸਫਲ ਕਰਾਈਏ ਤੇ ਨਾਲ ਦੀ ਨਾਲ ਮਨੁੱਖਤਾ ਦਾ ਵੀ ਜੀਵਨ ਸਫਲ ਕਰੀਏ। ਜੈ ਸ਼੍ਰੀ ਰਾਮ।
ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਨਾਲ ਦੁਸ਼ਹਿਰੇ ਦਾ ਇਹ ਤਿਉਹਾਰ, ਬੁਰਾਈ ਤੇ ਅੱਛਾਈ ਦੀ ਜਿੱਤ, ਰਾਮਲੀਲਾ ਬਹੁਤ ਅੱਛੇ ਢੰਗ ਨਾਲ ਸਾਰੇ ਪ੍ਰਬੰਧਕਾਂ ਨੇ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਤਿਉਹਾਰ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਵਿਧਾਨ ਸਭਾ ਹਲਕਾ ਫਿਲੌਰ ਦਾ ਐਮਐਲਏ ਹੁੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੀਆਂ ਵੀ ਸੰਗਤਾਂ ਪੂਰੇ ਇਲਾਕੇ ਚੋਂ ਅੱਜ ਇੱਥੇ ਦੁਸ਼ਹਿਰੇ ਦਾ ਤਿਉਹਾਰ ਮਨਾਉਣ ਆਏ ਆ, ਉਹਨਾਂ ਵਾਸਤੇ ਅਰਦਾਸ ਕਰਦਾ ਕਿ ਤੁਹਾਡਾ ਸਾਰਿਆਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ, ਤਰੱਕੀਆਂ ਔਰ ਤੁਹਾਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ।
बोल सियावर रामचंद्र भगवान की जय। बोल व्यास जी महाराज की जय। ਪਰਮ ਪੂਜਨੀਕ ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਜੋ ਰਾਮਲੀਲਾ ਔਰ ਦੁਸਹਿਰੇ ਦਾ ਉਤਸਵ ਆਯੋਜਿਤ ਕੀਤਾ ਗਿਆ, ਸਮੂਹ ਸੰਗਤਾਂ ਦਾ ਜੋ ਸਹਿਯੋਗ ਮਿਲਿਆ, ਸਮੂਹ ਇਲਾਕਾ ਵਾਸੀਆਂ ਦਾ ਜੋ ਸਾਥ ਅਤੇ ਸਹਿਯੋਗ ਰਿਹਾ, ਉਸ ਦੇ ਲਈ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਸਾਰਿਆਂ ਦੇ ਰਿਣੀ ਹਾਂ। ਦੁਸ਼ਹਿਰਾ ਉਤਸਵ ਦੀਆਂ, ਵਿਜੇਦਸ਼ਮੀ ਉਤਸਵ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਜਿਤਨੀਆਂ ਵੀ ਸੰਸਥਾਵਾਂ ਨੇ, ਜਿਤਨੇ ਵੀ ਸਾਥੀਆਂ ਨੇ, ਜਿਤਨੇ ਵੀ ਸਹਿਯੋਗੀਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਜਿੰਨਾ ਵੀ ਧੰਨਵਾਦ ਕਰੀਏ, ਓਨਾ ਥੋੜ੍ਹਾ ਹੈ। ਅਸੀਂ ਸਮੂਹ ਆਪਣੇ ਸਾਥੀਆਂ ਦੇ ਵੱਲੋਂ, ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੇ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਇਸ ਸਮਾਗਮ ਨੂੰ ਸਫਲ ਬਣਾਉਣ ਦੇ ਵਿੱਚ ਸਾਥ ਅਤੇ ਸਹਿਯੋਗ ਦਿੱਤਾ। ਉਹਨਾਂ ਸਾਰਿਆਂ ਦੇ ਅਸੀਂ ਰਿਣੀ ਹਾਂ। ਭਗਵਾਨ ਰਾਮ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਔਰ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।